ਮੀਡੀਆ ਤੋਂ ਤੇ ਵੱਖ-ਵੱਖ ਅਖਬਾਰਾਂ ਤੋਂ ਖਬਰ ਆ ਰਹੀ ਹੈ ਕਿ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੱਲ੍ਹ ਨੂੰ ਪੰਜਾਬ ਦੇ ਦੌਰੇ 'ਤੇ ਆ ਰਹੇ ਨੇ ਔਰ ਉਹਦੇ 'ਚ ਇਹ ਵੀ ਪਤਾ ਲੱਗ ਰਿਹਾ ਕਿ ਉਹ ਮੇਰੇ ਜ਼ਿਲ੍ਹਾ gurdaspur ਵਿੱਚ ਵੀ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਨੇ, ਉਹਨਾਂ ਬਾਰੇ ਵੀ ਉਹਨੂੰ ਦੇਖਣ ਵਾਸਤੇ, ਜਾਇਜ਼ਾ ਲੈਣ ਲਈ ਆ ਰਹੇ ਨੇ। ਪੰਜਾਬੀ ਹੋਣ ਦੇ ਨਾਤੇ, gurdaspur ਦਾ ਵਸਨੀਕ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਜੀ ਨੂੰ gurdaspur ਦੀ ਧਰਤੀ 'ਤੇ ਆਉਣ 'ਤੇ ਜੀ ਆਇਆਂ ਨੂੰ ਆਖਦਾ, ਪਰ ਨਾਲ ਹੀ ਇੱਕ ਉਮੀਦ ਰੱਖਦਾ ਕਿ ਪ੍ਰਧਾਨ ਮੰਤਰੀ ਜਦੋਂ gurdaspur ਦੀ ਧਰਤੀ 'ਤੇ ਆਉਣ ਤੇ ਉਹਨਾਂ ਦਾ ਵਿਹਾਰ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਵਰਗਾ ਹੋਣਾ ਚਾਹੀਦਾ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਨਾਲ ਸੈਂਟਰ ਨੇ ਹਮੇਸ਼ਾ ਵਿਤਕਰਾ ਕੀਤਾ। ਸਾਡਾ ਤਕਰੀਬਨ 8000 ਕਰੋੜ ਰੁਪਈਆ RDF fund ਦਾ, ਜਿਹੜੀਆਂ ਸੜਕਾਂ ਸਾਡੀਆਂ ਗ੍ਰਾਮੀਣ ਬਣਨੀਆਂ ਚਾਹੀਦੀਆਂ ਸੀਗੀਆਂ, ਸੈਂਟਰ ਵੱਲੋਂ ਰੋਕਿਆ ਗਿਆ। GST ਦਾ ਤਕਰੀਬਨ 50,000 ਕਰੋੜ ਰੁਪਈਆ ਜਿਹੜਾ ਬਣਦਾ ਸੀਗਾ, ਜਿਹੜਾ ਸਾਡਾ ਹੱਕ ਸੀਗਾ, ਉਹਨੂੰ ਵੀ ਅੱਜ ਤੱਕ ਅਦਾ ਨਹੀਂ ਕੀਤਾ ਗਿਆ। ਮੈਂ ਬੇਨਤੀ ਕਰੂੰਗਾ ਕਿ ਸਾਡਾ ਜ਼ਿਲ੍ਹਾ ਬਾਰਡਰ 'ਤੇ ਹੋਣ ਕਰਕੇ ਹਮੇਸ਼ਾ, ਭਾਵੇਂ ਉਹ ਪਾਕਿਸਤਾਨ ਹਿੰਦੁਸਤਾਨ ਦੀ ਲੜਾਈ ਹੋਵੇ, ਭਾਵੇਂ ਹੜ੍ਹਾਂ ਦਾ ਪ੍ਰਕੋਪ ਹੋਵੇ, gurdaspur ਜ਼ਿਲ੍ਹਾ ਹਮੇਸ਼ਾ ਮੋਹਰੇ ਹੋ ਕੇ ਇਹਨਾਂ ਦੋਵਾਂ ਦੀ ਮਾਰ ਖਾਂਦਾ। ਔਰ ਇਸ ਵਾਰੀ ਵੀ 37 ਸਾਲਾਂ ਬਾਅਦ ਦੁਬਾਰਾ ਇਹ ਜਿਹੜੇ ਹੜ੍ਹ ਆਏ ਨੇ, ਜਿਹਨੇ gurdaspur ਜ਼ਿਲ੍ਹੇ ਦਾ ਬਹੁਤ ਵੱਡਾ ਹਿੱਸਾ ਪ੍ਰਭਾਵਿਤ ਕੀਤਾ। ਸਾਡੇ ਲੋਕਾਂ ਦੀ ਭਾਵੇਂ ਉਹ ਫਸਲਾਂ ਦੀ ਗੱਲ ਹੋਵੇ, ਭਾਵੇਂ ਉਹ ਘਰਾਂ ਦੀ ਗੱਲ ਹੋਵੇ, ਭਾਵੇਂ ਪਸ਼ੂਆਂ ਦੀ ਗੱਲ ਹੋਵੇ, ਭਾਵੇਂ ਜਾਨੀ ਨੁਕਸਾਨ ਦੀ ਗੱਲ ਹੋਵੇ, ਸਾਰੇ ਪਾਸਿਓਂ ਸਾਡੇ ਜ਼ਿਲ੍ਹਾ ਪ੍ਰਭਾਵਿਤ ਹੋਇਆ। ਮੈਂ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਜੀ, ਇਸ ਹੜ੍ਹ ਨੂੰ ਆਏ ਅੱਜ ਕਈ ਦਿਨ ਹੋ ਗਏ, ਪਰ ਤੁਹਾਡੇ ਵੱਲੋਂ ਕੋਈ ਕੰਕਰੀਟ ਬਿਆਨ ਜਾਂ ਟਵੀਟ ਇਸ ਹੜ੍ਹਾਂ ਦੇ ਬਾਰੇ, ਲੋਕਾਂ ਦੀ ਮੁਸ਼ਕਲਾਂ ਬਾਰੇ ਨਹੀਂ ਕੀਤਾ ਗਿਆ। ਤੁਹਾਡੇ ਸੈਂਟਰ ਦੇ ਵਜ਼ੀਰ ਸਾਹਿਬ ਚੱਕਰ ਵੀ ਲਾ ਕੇ ਗਏ, ਜ਼ਮੀਨੀ ਹਕੀਕਤ ਵੀ ਦੇਖ ਕੇ ਗਏ, ਪਰ ਉਹਨਾਂ ਵੱਲੋਂ ਵੀ ਕਿਸੇ ਕਿਸਮ ਦਾ ਐਲਾਨ ਨਹੀਂ ਹੋਇਆ। ਸੋ ਮੈਂ ਆਸ ਕਰਦਾ ਤੁਸੀਂ ਕੱਲ੍ਹ ਆ ਰਹੇ ਹੋ, ਫਿਰ ਇੱਕ ਪੰਜਾਬ ਦੀ ਉਸ ਪਰੰਪਰਾਵਾਂ ਨੂੰ ਕਾਇਮ ਰੱਖਦਾ ਹੋਇਆ ਤੁਹਾਨੂੰ ਜੀ ਆਇਆਂ ਨੂੰ ਵੀ ਕਹਿੰਦੇ ਹਾਂ, ਪਰ ਇੱਕ ਗੱਲ ਦਾ ਖਿਆਲ ਰੱਖਿਓ ਕਿ ਪੰਜਾਬ ਸਾਰੇ ਹਿੰਦੁਸਤਾਨ ਦਾ ਉਹ ਹਿੱਸਾ ਜਿਹਨੇ ਹਰ ਕੁਰਬਾਨੀ ਦੇ ਵਿੱਚ ਇੱਕ ਵੱਡਾ ਯੋਗਦਾਨ ਦਿੱਤਾ ਹੈ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਦ ਤੁਸੀਂ gurdaspur ਦੀ ਸਰਜ਼ਮੀਨ ਤੋਂ ਆਓ, gurdaspur ਦੇ ਔਰ ਸੂਬੇ ਲਈ ਇੱਕ ਬਹੁਤ ਵੱਡਾ ਪੈਕੇਜ ਦਾ ਐਲਾਨ ਕਰਕੇ ਜਾਇਓ ਤਾਂ ਕਿ ਲੋਕਾਂ ਨੂੰ ਇਸ ਮੁਸ਼ਕਲ ਘੜੀ ਦੇ ਵਿੱਚ ਢਾਰਸ ਮਿਲੇ ਔਰ ਜਿਹੜਾ ਪੰਜਾਬ ਦਾ ਬਣਦਾ ਹੱਕ ਹੈ, ਭਾਵੇਂ ਉਹ RDF fund ਹੈ, ਭਾਵੇਂ ਉਹ GST fund ਹੈ, ਭਾਵੇਂ ਸਾਡੀਆਂ ਸੜਕਾਂ ਬਣਨ ਦੇ ਪ੍ਰੋਜੈਕਟਸ ਨੇ, ਉਹਨਾਂ ਸਾਰਿਆਂ ਨੂੰ ਜਿਹੜੀ ਅੱਜ ਤੋਂ ਕਈ ਸਾਲ ਪਹਿਲਾਂ ਤੁਹਾਨੂੰ ਦੇ ਦੇਣੀਆਂ ਚਾਹੀਦੀਆਂ ਸੀਗੀਆਂ, ਉਹਦਾ ਐਲਾਨ ਕਰਕੇ ਜਾਣਾ। ਇਸ ਉਮੀਦ ਦੇ ਨਾਲ ਤੁਹਾਡੀ ਫੇਰੀ ਵੱਲ ਸਾਡੀਆਂ ਨਜ਼ਰਾਂ ਟਿਕੀਆਂ ਨੇ ਔਰ ਆਸ ਕਰਦੇ ਹਾਂ ਕਿ ਤੁਸੀਂ ਜਿਸ ਵਕਤ ਇਸ ਧਰਤੀ ਜਿਹੜੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇਹ ਧਰਤੀ ਜਿਹੜੀ ਤਿਆਗੀਆਂ ਦੀ, ਤਪਸਵੀਆਂ ਦੀ ਧਰਤੀ ਹੈ, ਉਹਦਾ ਹੱਕ ਬਣਦਾ ਦੇ ਕੇ ਜਾਣਾ, ਤਾਂ ਹੀ ਤੁਹਾਡੀ ਜਿਹੜੀ ਫੇਰੀ ਆ ਉਹ ਸਫਲ ਹੋਊਗੀ। ਸੋ ਇਸ ਆਸ ਔਰ ਉਮੀਦ ਨਾਲ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਜਿਹੜੇ ਸਾਡੇ ਹੱਕ ਨੇ ਉਹਨਾਂ ਨੂੰ ਜ਼ਰੂਰ ਧਿਆਨ ਰੱਖਦੇ ਹੋਏ ਇੱਕ ਵੱਡਾ ਪੈਕੇਜ ਜਿਹੜਾ ਉਹਦਾ ਐਲਾਨ ਕਰਕੇ ਜਾਇਓ, ਤਾਂ ਹੀ ਤੁਹਾਡੀ ਫੇਰੀ ਜਿਹੜੀ ਆ ਉਹ ਸਫਲ ਹੋਊਗੀ। ਬਹੁਤ ਬਹੁਤ।